ਫੈਸਲਾ ਕਰੀ ਬੈਠੇ ਆ, ਕਿਉਂਕਿ ਲੋਕ ਕੰਮਾਂ ਤੋਂ ਬੜੇ ਖੁਸ਼ ਆ। ਆਪ ਕਹਿੰਦੇ ਆ, ਕਈ ਵਾਰ ਅਸੀਂ ਗੱਲ ਭੁੱਲ ਜਾਂਦੇ ਆ, ਜਿਵੇਂ ਸੱਤ ਸੌ ਤੁਰਨ ਲੱਗੇ, ਉਹ ਕਹਿੰਦਾ ਤੁਸੀਂ ਦੱਸਦੇ ਕਿਉਂ ਨਹੀਂ ਵੀ ਭਾਈ ਜਿੱਦਣ ਦੀ ਤੁਹਾਡੀ ਸਰਕਾਰ ਆਈ ਹੈ ਜ਼ਿਮੀਂਦਾਰ ਨੇ ਜਨਰੇਟਰ ਸਾਂਭ ਤੇ ਇੰਨੀ ਲਾਈਟ ਹੈ ਤੁਸੀਂ ਦਿੱਤੀ ਹੈ। ਕਈ ਵਾਰ ਭੁੱਲ ਜਾਣਾ, ਅੱਜ ਕਹਿੰਦੇ ਤੁਸੀਂ ਇਹ ਵੀ ਦੱਸਿਆ ਕਰੋ ਵੀ ਅਸੀਂ ਐਮਐਲਏ ਦੀਆਂ ਪੈਨਸ਼ਨਾਂ ਬੰਦ ਕਰਤੀਆਂ। ਸੋ ਲੋਕ ਆਪ ਕੰਮ ਗਿਣਾਉਂਦੇ ਆ, ਟੋਲਾਂ ਦੀਆਂ ਗੱਲਾਂ ਕਰਦੇ ਆ, ਕਿਉਂਕਿ ਏਰੀਏ 'ਚ ਸਾਡੇ ਤਿੰਨ ਟੋਲ ਬੰਦ ਹੋਏ ਆ। ਵੀ ਯਾਰ ਤੁਸੀਂ ਐਡਾ ਵੱਡਾ ਕੰਮ ਕੀਤਾ ਜਿਹੜੀ ਕਦੇ ਧਾਰਨਾ ਹੈ ਨਹੀਂ ਸੀ, ਲੋਕਾਂ ਨੂੰ ਪਤਾ ਵੀ ਨਹੀਂ ਸੀ ਵੀ ਟੋਲ ਪਲਾਜ਼ਾ ਦੀ ਮਿਆਦ ਵੀ ਖਤਮ ਹੋ ਜਾਂਦੀ ਹੈ। ਸੋ ਇਦਾਂ ਦੀਆਂ ਸੈਂਕੜੇ ਧਾਰਨਾ ਨੇ ਲੋਕਾਂ ਕੋਲੇ, ਜਿਹਦੇ ਕਰਕੇ ਲੋਕ ਕਹਿੰਦੇ ਵੀ ਭਾਈ ਅਸੀਂ ਸਰਕਾਰ ਨੂੰ ਸ਼ਾਬਾਸ਼ ਦੇਣੀ ਹੈ ਤੇ ਆਮ ਆਦਮੀ ਪਾਰਟੀ ਜਿਤਾਉਣੀ ਹੈ।
ਕਾਫੀ ਤੰਜ ਕੱਸਦੇ ਨੇ ਤੁਹਾਡੇ ਤੇ, ਸੁਖਪਾਲ ਖਹਿਰਾ ਦੀ ਗੱਲ ਕਰੀਏ ਜਾਂ ਫਿਰ ਆਮ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ ਸਿਮਰਨਜੀਤ ਸਿੰਘ ਮਾਨ।
ਇਹਦਾ ਜੀ ਵਿਰੋਧੀਆਂ ਨੂੰ ਵੋਟਾਂ ਹੀ ਦੱਸਣਗੀਆਂ, ਲੋਕਾਂ ਨੇ ਕੰਮਾਂ ਨੂੰ ਜਿਹੜੀ ਵੋਟ ਹੈ ਉਹ ਪਾਉਣੀ ਹੈ। ਤੇ ਬਾਕੀ ਇਕੱਲਾ ਉਮੀਦ ਹੈ, ਉਮੀਦ ਹੈ ਭਾਈ ਜਿਹੜਾ ਲੋਕਾਂ ਦੇ ਕਹਿ ਲਓ ਵੀ ਇੱਥੋਂ ਦੇ ਇਲਾਕੇ ਦਾ ਜਿਹਨੂੰ ਲੋਕ ਜਾਣਦੇ ਆ, ਜਿਹੜਾ ਲੋਕਾਂ ਦੇ ਨਾਲ ਇੰਨੇ ਸਾਲ ਤੋਂ ਖੜ੍ਹੇ ਆ, ਲੋਕਾਂ ਦੀ ਜਿਹਨੇ ਲੜਾਈ ਜਿਹੜੀ ਹੈ ਉਹ ਲੜੀ ਹੈ। ਤੇ ਬਾਕੀ ਜਿੰਨੇ ਆਏ ਆ, ਇੱਕ ਤਾਂ ਪਿੰਡ ਵੀ ਸੰਗਰੂਰ ਲੋਕ ਸਭਾ ਦੇ ਅੰਦਰ ਨਹੀਂ, ਤੇ ਬਾਕੀ ਇਹ ਦੱਸਦੇ ਨੇ ਵੀ ਭਾਈ ਇਹਨਾਂ ਦੀ ਇੰਨੇ ਸਾਲ ਦੀ ਜਿਹੜੀ ਕੀ ਉਹ ਪ੍ਰਾਪਤੀ ਹੈ ਪੰਜਾਬ ਦੇ ਜਾਂ ਸੰਗਰੂਰ ਲਈ, ਸਾਡੇ ਇਹਨਾਂ ਨੇ ਕੀ ਡਿਵੈਲਪਮੈਂਟ ਦਾ ਕੰਮ ਕੀਤਾ, ਕੀ ਇੱਥੋਂ ਦੇ ਲੋਕਾਂ ਦੀ ਜਿਹੜੀ ਲੜਾਈ ਇਹਨਾਂ ਨੇ ਲੜੀ ਹੈ।
ਭਗਵੰਤ ਮਾਨ ਕਹਿੰਦੇ ਕਿ ਮੈਂ ਆਪਦੇ ਵਿਧਾਇਕਾਂ ਨੂੰ, ਆਪਦੇ ਮੰਤਰੀਆਂ ਨੂੰ ਟ੍ਰੇਨਿੰਗ ਦੇਤੀ ਹੈ ਲੋਕ ਸਭਾ ਜਾਣ ਦੀ, ਕੀ ਕਹੋਗੇ?
ਅਸੀਂ ਤਾਂ ਟ੍ਰੇਨਿੰਗ ਜੀ ਮਾਨ ਸਾਹਿਬ ਨੂੰ ਦੇਖ ਦੇਖ ਕੇ ਉਹਨਾਂ ਦੇ ਨਾਲ ਹੀ ਆ ਦੋ ਹਜ਼ਾਰ ਚੌਦਾਂ 'ਚ ਇਹਨਾਂ ਪਿੰਡਾਂ 'ਚ ਮੈਂ ਪ੍ਰਚਾਰ ਜਿਹੜਾ ਕੀਤਾ। ਦਸ ਸਾਲ ਹੋ ਗਏ ਮਾਨ ਸਾਹਿਬ ਦੇ ਨਾਲ ਕੰਮ ਜਿਹੜਾ ਕਰਦਿਆਂ ਨੂੰ, ਬਤੌਰ ਮੈਂਬਰ ਪਾਰਲੀਮੈਂਟ ਵੀ ਦੋਨੋਂ ਇਲੈਕਸ਼ਨਾਂ 'ਚ ਉਹਨਾਂ ਦੀ ਕੰਪੇਨ ਹੈ ਜਿਹੜੀ ਉਹ ਕੀਤੀ, ਕੰਪੇਨ ਸੰਭਾਲੀ ਵੀ, ਤੇ ਉਹਨਾਂ ਨੂੰ ਬੜੇ ਨੇੜਿਓਂ ਕੰਮ ਕਰਦੇ ਦੇਖਿਆ ਤੇ ਉਹਨਾਂ ਨੂੰ ਉਹਨਾਂ ਦੀ ਪਰਫਾਰਮੈਂਸ ਨੂੰ ਦੇਖਦੇ ਹੀ ਮੈਂਬਰ ਪਾਰਲੀਮੈਂਟ ਦੀ ਲੋਕਾਂ ਨੇ ਉਹਨਾਂ ਨੂੰ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਉਹ ਬਣਾਇਆ। ਸੋ ਅਸੀਂ ਵੀ ਆਪਣੇ ਵੱਲੋਂ ਪਰਫਾਰਮ ਕਰਨ ਦੀ ਜਿਹੜੀ ਉੱਥੇ ਕੋਸ਼ਿਸ਼ ਹੈ ਪੂਰੀ ਕਰਾਂਗੇ। ਘੱਟੋ ਘੱਟ ਇਹ ਹੈ ਵੀ ਸੁੱਚੇ ਮੂੰਹ ਨਹੀਂ ਮੁੜਦੇ, ਉੱਥੇ ਲੋਕਾਂ ਦੀ ਲੜਾਈ ਹੈ ਜਿਹੜੀ ਉਹ ਲੜਨੀ ਹੈ।
ਜਿਹੜੇ ਪੰਜ ਕੰਮ ਤੁਸੀਂ ਲੋਕ ਸਭਾ ਦੇ ਵਿੱਚ ਲੈ ਕੇ ਜਾਓਗੇ ਉਹ ਸੰਗਰੂਰ ਦੇ ਕਿਹੜੇ-ਕਿਹੜੇ ਹੋਣਗੇ?
ਕੰਮ ਤਾਂ ਬੜੇ ਨੇ, ਬਟ ਜਿਹੜੀ ਮੇਰੀ ਮੇਨ ਜਿਹੜੀ ਤਰਜੀਹ ਹੈ ਇੱਕ ਸੰਗਰੂਰ ਦੇ ਪੁਆਇੰਟ ਆਫ View ਨਾਲ, ਇੱਕ ਤਾਂ ਇੱਥੋਂ ਜਿਹੜੇ ਸਾਡੇ ਸੰਗਰੂਰ ਬਰਨਾਲੇ ਦੇ ਲੋਕ ਹੈ, ਕੋਈ ਰੇਲਵੇ ਕਨੈਕਸ਼ਨ ਜਿਹੜਾ ਚੰਡੀਗੜ੍ਹ ਦੇ ਨਾਲ ਹੈ ਨਹੀਂਗਾ। ਸੋ ਸਿੱਧੀ ਕਨੈਕਟੀਵਿਟੀ ਜਿਹੜੀ ਰੇਲਵੇ ਦੀ ਜਿਹੜੀ ਚੰਡੀਗੜ੍ਹ ਦੇ ਨਾਲ ਕਰਵਾਈ ਜਾਵੇ, ਉਹਦੇ ਤੇ ਮੇਰੀ ਮੇਨ ਜਿਹੜੀ ਤਰਜੀਹ ਹੈ ਉਹ ਰਹੂਗੀ, ਜਿਹੜੀ ਲੋਕਾਂ ਦੀ ਬੜੇ ਲੰਬੇ ਸਮੇਂ ਦੀ ਡਿਮਾਂਡ ਹੈ। ਇਹ ਤੋਂ ਇਲਾਵਾ ਇੰਡਸਟਰੀ ਵਾਲੇ ਪੱਖੋਂ ਜਿਹੜਾ ਕਹਿ ਲਓ ਵੀ ਸਾਡਾ ਜਿਹੜਾ ਇਹ ਖੇਤਰ ਹੈ ਬੜਾ ਪਛੜਿਆ ਹੋਇਆ ਹੈਗਾ। ਲੁਧਿਆਣਾ, ਜਲੰਧਰੋਂ ਬਹੁਤ ਤਰੱਕੀ ਕਰ ਗਏ, ਇੱਥੇ ਠੀਕ ਹੈ ਐਗਰੀਕਲਚਰ ਬੇਸਡ ਜਿਹੜਾ ਏਰੀਆ, ਬਟ ਇੰਡਸਟਰੀ ਦੇ ਨਾਲ ਹੀ ਜਿਹੜੀ ਮੈਨੂੰ ਲੱਗਦਾ ਤਰੱਕੀ ਹੋ ਸਕਦੀ ਹੈ, ਉਹਦੇ ਤੇ ਵੀ ਧਿਆਨ ਜਿਹੜਾ ਦੇਵਾਂਗੇ। ਤੇ ਦੂਸਰਾ ਐਗਰੋ ਬੇਸਡ ਇੰਡਸਟਰੀ, ਉਹਦੇ ਤੇ ਵੀ ਜਿਹੜਾ ਮੇਨ ਜਿਹੜਾ ਫੋਕਸ ਹੈ ਰਹੂਗਾ। ਤੇ ਇੱਕ ਕੋਈ ਅੱਛਾ ਐਜੂਕੇਸ਼ਨ ਦਾ ਅਦਾਰਾ, ਨੈਸ਼ਨਲ ਲੈਵਲ ਦੀ ਯੂਨੀਵਰਸਿਟੀ ਇੱਥੇ ਨਹੀਂ ਹੈ, ਸੋ ਉਹਦੇ ਲਈ ਵੀ ਮੈਂ ਜਿਹੜਾ ਸੰਘਰਸ਼ ਹੈ ਉਹ ਕਰੂੰਗਾ। ਤੇ ਬਾਕੀ ਬੜੇ ਕਿਸਾਨਾਂ ਦੇ ਮੁੱਦੇ ਆ, ਸਾਡਾ ਆਰਡੀਐਫ ਦਾ ਪੈਸਾ ਛੇ ਹਜ਼ਾਰ ਕਰੋੜ ਰੁਪਈਆ ਕੇਂਦਰ ਰੋਕੀ ਬੈਠਾ, ਦੋ ਹਜ਼ਾਰ ਕਰੋੜ ਰੁਪਈਆ ਸਿਹਤ ਮਹਿਕਮੇ ਦਾ ਰੋਕੀ ਬੈਠਾ। ਬਾਕੀ ਨਰੇਗਾ ਦੀ ਦਿਹਾੜੀ, ਪੰਜਾਬ 'ਚ ਇੱਥੇ ਤਿੰਨ ਸੌ ਹੈ, ਹਰਿਆਣੇ 'ਚ ਚਾਰ ਸੌ ਹੈ। ਸੋ ਮਜ਼ਦੂਰਾਂ ਦੇ, ਕਿਸਾਨਾਂ ਦੇ, ਵਪਾਰੀਆਂ ਦੇ, ਸਾਰਿਆਂ ਦੇ ਮਸਲੇ ਜਿਹੜੇ ਆ ਐਤਕੀ ਉੱਥੇ ਹੱਲ ਕਰਾਵਾਂਗੇ, ਕਿਉਂਕਿ ਐਤਕੀ ਜੋ ਕੇਂਦਰ ਦੇ ਵਿੱਚ ਮਾਹੌਲ ਬਣ ਰਿਹਾ, ਉੱਥੇ ਮੋਦੀ ਜੀ ਨੇ ਜਾਣਾ ਤੇ ਇੰਡੀਆ ਅਲਾਇੰਸ ਦੀ ਸਰਕਾਰ ਆਉਣੀ ਹੈ ਤੇ ਪ੍ਰਮਾਤਮਾ ਮਿਹਰ ਕਰੂ, ਸਪੀਕਰ ਦੇ ਸੱਜੇ ਹੱਥ ਬੈਠਾਂਗੇ ਤੇ ਮਸਲੇ ਹੱਲ ਕਰਨ ਵਾਲੇ ਬਣਾਂਗੇ।
ਤੁਹਾਡੇ ਵਿਰੋਧੀ ਬੀਜੇਪੀ ਦੇ ਲੀਡਰ ਹੈਗੇ ਨੇ ਅਰਵਿੰਦ ਖੰਨਾ ਜੀ, ਉਹਨਾਂ ਦਾ ਵੀ ਕਾਫੀ ਕਿਸਾਨ ਵਿਰੋਧ ਕਰ ਰਹੇ, ਕੀ ਕਹੋਗੇ? ਉਹ ਤੁਹਾਡੇ ਖਿਲਾਫ ਵੀ ਕਾਫੀ ਬਿਆਨਬਾਜ਼ੀਆਂ ਕਰਦੇ।
ਦੇਖੋ, ਜੋ ਬੀਜਿਆ ਉਹਨਾਂ ਨੇ ਉਹ ਵੱਢ ਰਹੇ ਆ। ਸਾਡੇ ਇੰਨੇ ਕਿਸਾਨ ਉੱਥੇ ਸ਼ਹੀਦ ਹੋਏ, ਕਿਸਾਨਾਂ ਨਾਲ ਵਾਅਦੇ ਕਰਕੇ ਬੀਜੇਪੀ ਮੁੱਕਰੀ, ਡਾਂਗਾਂ ਫੇਰੀਆਂ ਗਈਆਂ, ਕੁੱਟਮਾਰ ਜਿਹੜੀ ਕੀਤੀ ਗਈ। ਸਾਡਾ ਸ਼ੁਭਕਰਮਨ ਜਿਹੜਾ ਇੱਕੋ ਨੌਜਵਾਨ ਸੀ, ਉਹਦੇ ਤੇ ਗੋਲੀ ਚਲਾ ਕੇ ਉਹਨੂੰ ਜਿਹੜਾ ਸ਼ਹੀਦ ਹੈ ਉਹ ਕੀਤਾ ਗਿਆ। ਸੋ ਇਹ ਸਾਰਾ ਕੁਝ ਪੰਜਾਬ ਦੇ ਲੋਕ, ਸੂਬੇ ਦੇ ਲੋਕ ਜਿਹੜੇ ਆ ਉਹ ਦੇਖਦੇ ਆ। ਸੋ ਇਸੇ ਕਰਕੇ ਭਾਈ ਬੀਜੇਪੀ ਨੂੰ ਜਿਹੜਾ ਪ੍ਰਚਾਰ ਨਹੀਂ ਕਰਨ ਦੇ ਦੇ ਰਹੇ। ਹੁਣ ਬੀਜੇਪੀ ਚਾਹੇ ਅਰਵਿੰਦ ਜੀ ਇਕੱਲੀ ਬਿਆਨਬਾਜ਼ੀ ਆ ਉਹ ਕਰ ਸਕਦੇ ਆ, ਲੋਕਾਂ 'ਚ ਵੋਟਾਂ ਮੰਗਣ ਤਾਂ ਜਾ ਨਹੀਂ ਸਕਦੇ। ਬਾਕੀ ਰਿਜ਼ਲਟ ਆ ਜਿਹੜੇ ਉਹ ਚਾਰ ਜੂਨ ਨੂੰ ਆ ਜਾਣਗੇ।
ਸਿਮਰਨਜੀਤ ਮਾਨ ਜੀ ਵੀ ਬੜਾ ਬੜੇ ਤਿੱਖੇ ਬਿਆਨ ਦਿੰਦੇ ਨੇ, ਨੌਜਵਾਨਾਂ ਨੂੰ ਵਰਗਲਾਉਂਦੇ ਨੇ, ਉਹਨਾਂ ਬਾਰੇ ਕੀ ਕਹੋਗੇ?
ਦੇਖੋ, ਕੇਵਲ ਤੇ ਕੇਵਲ ਨੌਜਵਾਨਾਂ ਨੂੰ ਗੁੰਮਰਾਹ ਕਰਨ ਵਾਲਾ ਕੰਮ ਹੈ ਜਿਹੜਾ ਉਹ ਮਾਨ ਸਾਹਿਬ ਹੈ ਜਿਹੜਾ ਉਹ ਕਰਦੇ ਆ। ਤੇ ਮੈਂ ਨੌਜਵਾਨਾਂ ਨੂੰ ਅਪੀਲ ਕਰੂੰਗਾ ਕਿ ਆਪਾਂ ਪੰਜਾਬ ਦੇ ਨੌਜਵਾਨ ਸਾਰੇ ਸ਼ਹੀਦ ਭਗਤ ਸਿੰਘ ਨੂੰ ਆਈਡਲ ਮੰਨਦੇ ਆ। ਸਾਡੀ ਛਾਤੀ ਚੌੜੀ ਹੋ ਜਾਂਦੀ ਹੈ ਜਦੋਂ ਕੋਈ ਕਹਿੰਦਾ ਵੀ ਭਗਤ ਸਿੰਘ ਦੀ ਇਹ ਧਰਤੀ ਤੋਂ ਆਇਆ ਹਨਾ। ਇਦੂੰ ਵੱਡੀ ਸ਼ਹਾਦਤ ਮੈਨੂੰ ਲੱਗਦਾ ਨਹੀਂ, ਚਲੋ ਬਹੁਤ ਲੋਕਾਂ ਦੀ ਸ਼ਹਾਦਤਾਂ ਨੇ, ਬਟ ਮੈਂ ਨਿੱਜੀ ਤੌਰ ਤੇ ਮੰਨਦਾ ਕਿ ਭਗਤ ਸਿੰਘ ਦਾ ਕੋਈ ਸਾਨੀ ਨਹੀਂ ਸੀ, ਜੋ ਉਹਦੀ ਸੋਚ ਸੀ, ਜੋ ਉਹਦੀ ਆਈਡੀਓਲੋਜੀ ਸੀ। ਤੇ ਸਾਡੇ ਇਹਨਾਂ ਸਾਰੇ ਪਿੰਡਾਂ 'ਚ ਤਕਰੀਬਨ ਹਰੇਕ ਪਿੰਡ 'ਚ ਭਗਤ ਸਿੰਘ ਯੂਥ ਕਲੱਬ ਹੈ ਜਿਹੜਾ ਉਹ ਬਣਿਆ ਹੋਇਆ। ਹੁਣ ਉਹ ਨੌਜਵਾਨਾਂ ਨੇ ਪਹਿਲਾਂ ਤਾਂ ਵੋਟ ਪਾਤੀ, ਹੁਣ ਜਦੋਂ ਦਾ ਬਿਆਨ ਆਇਆ ਸਿਮਰਨਜੀਤ ਸਿੰਘ ਮਾਨ ਦਾ ਕਿ ਭਗਤ ਸਿੰਘ ਤਾਂ ਗੱਦਾਰ ਸੀਗਾ ਜੀ, ਅੱਤਵਾਦੀ ਸੀ, ਇਹ ਮੈਨੂੰ ਦੱਸੋ ਵੀ ਕਿਹੜੇ ਮੂੰਹ ਨਾਲ ਉਹਨਾਂ ਨੌਜਵਾਨਾਂ ਤੋਂ ਵੋਟਾਂ ਮੰਗਣਗੇ? ਉਦੂੰ ਵੱਡੀ ਸ਼ਹਾਦਤ ਕੀ ਹੋਊਗੀ ਕਿ ਜਿਹਨੂੰ ਨੌਜਵਾਨ ਨੂੰ ਪਤਾ ਸੀ ਕਿ ਮੈਂ ਆਜ਼ਾਦੀ ਨਹੀਂ ਦੇਖਣੀ, ਮੈਂ ਆਜ਼ਾਦੀ ਦਾ ਨਿੱਘ ਨਹੀਂ ਮੰਨਣਾ, ਪਰ ਮੇਰੇ ਦੇਸ਼ ਦੇ ਲੋਕ ਆਜ਼ਾਦੀ ਦਾ ਨਿੱਘ ਮੰਨਣ, ਜਾਨ ਜਿਹੜੀ ਹੈ ਉਹ ਕੁਰਬਾਨ ਕਰਤੀ, ਫਾਂਸੀ ਤੇ ਚੜ੍ਹ ਗਏ। ਹਾਲਾਂਕਿ ਭਗਤ ਸਿੰਘ ਫਾਂਸੀ ਤੋਂ ਬਚ ਸਕਦੇ ਸੀ ਜੇ ਸਮਝੌਤਾ ਕਰ ਲੈਂਦੇ, ਕੰਪਰੋਮਾਈਜ਼, ਤੇ ਉਹ ਆਪਦੀ ਲਾਸਟ ਚਿੱਠੀ 'ਚ ਮੈਂਸ਼ਨ ਵੀ ਕਰਦੇ ਆ। ਉਹ ਕਹਿੰਦੇ ਭਗਤ ਸਿੰਘ ਅੱਜ ਆਜ਼ਾਦੀ ਦਾ ਪ੍ਰਤੀਕ ਹੈ, ਜੇ ਮੈਂ ਬਚ ਗਿਆ ਫਾਂਸੀ ਤੋਂ ਤਾਂ ਹੋ ਸਕਦਾ ਮੇਰੇ 'ਚ ਕੋਈ ਕਮੀ ਪੇਸ਼ੀ ਹੋ ਜਾਏ ਜਿਹੜੀ ਲੋਕਾਂ ਦੇ ਸਾਹਮਣੇ ਆ ਜਾਏ, ਪਰ ਜੇ ਕਹਿੰਦੇ ਅੱਜ ਮੈਂ ਹੱਸਦਾ ਹੱਸਦਾ ਫਾਂਸੀ ਤੇ ਚੜ੍ਹ ਜਾਂਦਾ ਤਾਂ ਦੇਸ਼ ਦੀਆਂ ਮਾਵਾਂ ਮੇਰੇ ਤੇ ਮਾਣ ਮਹਿਸੂਸ ਕਰਨਗੀਆਂ ਤੇ ਹਰੇਕ ਮਾਂ ਕਹੂਗੀ ਮੇਰੀ ਕੁੱਖੋਂ ਭਗਤ ਸਿੰਘ ਜੰਮੇ। ਤੇ ਉਹੀ ਹੋਇਆ, ਭਗਤ ਸਿੰਘ ਫਾਂਸੀ ਤੇ ਚੜ੍ਹੇ ਤੇ ਦੇਸ਼ ਦੀਆਂ ਮਾਵਾਂ ਨੇ ਭਗਤ ਸਿੰਘ ਜੰਮੇ ਤੇ ਉਹਨਾਂ ਨੇ ਦੇਸ਼ ਆਜ਼ਾਦ ਕਰਵਾ ਕੇ ਦਿੱਤਾ। ਸੋ ਐਡੀ ਵੱਡੀ ਸੋਚ ਵਾਲਾ ਜਿਹੜਾ ਕਹਿ ਲਓ ਸ਼ਹੀਦ ਹੋਇਆ ਸਾਡਾ ਭਗਤ ਸਿੰਘ, ਉਹਨੂੰ ਤਾਂ ਕਹਿੰਦੇ ਅੱਤਵਾਦੀ, ਤੇ ਦੂਜੇ ਪਾਸੇ ਮਾਨ ਸਾਹਿਬ ਦੇ ਜਿਹੜੇ ਨਾਨਾ ਜੀ ਰੂੜ ਸਿੰਘ, ਜਿਨ੍ਹਾਂ ਨੇ ਜਨਰਲ ਡਾਇਰ ਨੂੰ ਸਰੋਪਾ ਪਾਇਆ, ਉਹਦੇ ਬਾਰੇ ਜਦੋਂ ਕਿਸੇ ਤੁਹਾਡੇ ਪੱਤਰਕਾਰ ਭਰਾ ਨੇ ਪੁੱਛਿਆ ਵੀ ਜੀ ਤੁਸੀਂ ਕੀ ਕਹੋਗੇ, ਉਹਦੇ ਬਾਰੇ ਮਾਨ ਸਾਹਿਬ ਕਹਿੰਦੇ ਜੀ ਮੇਰੇ ਨਾਨਾ ਜੀ ਨੇ ਠੰਡਾ ਕੀਤਾ ਸਰੋਪਾ ਪਾ ਕੇ। ਤੁਸੀਂ ਦੇਖੋ ਵੀ ਉਦੋਂ ਕੀ ਮਾਹੌਲ ਹੋਊ।
ਹਜ਼ਾਰਾਂ ਸਿੱਖਾਂ ਦਾ ਕਤਲ ਕਰ ਦਿੱਤਾ ਗਿਆ ਜਲਿਆਂਵਾਲੇ ਬਾਗ 'ਚ ਜਨਰਲ ਡਾਇਰ ਨੇ, ਤੇ ਉਦੋਂ ਕਿਸ ਤਰ੍ਹਾਂ ਦੀਆਂ ਭਾਵਨਾਵਾਂ ਸਿੱਖਾਂ ਦੀਆਂ ਹੋਣਗੀਆਂ ਜੋ ਗੋਰਿਆਂ ਬਾਰੇ ਜਨਰਲ ਡਾਇਰ ਬਾਰੇ ਸੋਚਦੇ ਹੋਣਗੇ? ਜਿਹੜੇ ਸਿੱਖ ਨੇ ਉਦੋਂ ਜਨਰਲ ਡਾਇਰ ਦੇ ਸਰੋਪਾ ਪਾਇਆ, ਉਹ ਲੋਕ ਉਹਦੇ ਬਾਰੇ ਕੀ ਸੋਚਦੇ ਹੋਣਗੇ? ਘੱਟੋ ਘੱਟ ਮਾਨ ਸਾਹਿਬ ਨੂੰ ਹੁਣੇ ਮਾਫੀ ਮੰਗ ਲੈਣੀ ਚਾਹੀਦੀ ਸੀ ਵੀ ਭਾਈ ਮੇਰੇ ਨਾਨਾ ਜੀ ਤੋਂ ਜਿਹੜੀ ਗਲਤੀ ਹੈ ਉਹ ਹੋਈ ਹੈ। ਸੋ ਇਹ ਸੋਚ ਦਾ ਸਾਰੇ ਨੌਜਵਾਨ ਦੇਖਣ, ਸਾਰੇ ਸੰਗਰੂਰ ਦੇ ਲੋਕ ਦੇਖਣ ਵੀ ਕਿੱਧਰ ਨੂੰ ਜਾਂਦੀ ਹੈ। ਰਾਸ਼ਟਰਪਤੀ ਦੀ ਵੋਟ ਤਾਂ ਮਾਨ ਸਾਹਿਬ ਨੇ ਬੀਜੇਪੀ ਨੂੰ ਪਾਈ। ਸੋ ਇਹ ਸਾਰਾ ਕੁਝ ਲੋਕਾਂ ਦੇ ਸਾਹਮਣੇ ਹੈ। ਕੇਵਲ ਤੇ ਕੇਵਲ ਨੌਜਵਾਨਾਂ ਨੂੰ ਭੜਕਾਉਣ ਦਾ ਤੇ ਲੋਕਾਂ ਦੇ ਜਵਾਨ ਪੁੱਤਾਂ ਦੀ ਮੌਤ ਤੇ ਸਿਆਸਤ ਕਰਨ ਤੋਂ ਬਿਨਾਂ ਮਾਨ ਸਾਹਿਬ ਦੀ ਹੋਰ ਕੋਈ ਉਪਲਬਧੀ ਨਹੀਂ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜੇਕਰ ਗੱਲ ਕਰੀਏ ਤਾਂ ਉਹ ਕਹਿੰਦੇ ਆ ਕਿ ਇੰਡੀਆ ਅਲਾਈਅੰਸ ਹੈ ਜੋ ਉਹ ਇੰਡੀ ਅਲਾਈਅੰਸ ਹੈ, ਪੰਜ ਪ੍ਰਧਾਨ ਮੰਤਰੀ ਹੋਣਗੇ ਇਹਨਾਂ ਦੇ। ਕੀ ਜਵਾਬ ਦੇਵੋਗੇ?
ਚਲੋ ਕੋਈ ਨਹੀਂ, ਪਹਿਲਾਂ ਤਾਂ ਮੋਦੀ ਜੀ ਇਹ ਗੱਲ ਤਾਂ ਇਹਦਾ ਮਤਲਬ ਮੰਨ ਰਹੇ ਆ ਵੀ ਪ੍ਰਧਾਨ ਮੰਤਰੀ ਇੰਡੀਆ ਅਲਾਇੰਸ ਦਾ ਹੀ ਹੋਊਗਾ, ਕਿਉਂਕਿ ਮੋਦੀ ਜੀ ਜਾ ਰਹੇ ਆ। ਹੁਣ ਪ੍ਰਧਾਨ ਮੰਤਰੀ ਇੰਡੀਆ ਅਲਾਇੰਸ ਦਾ ਬਣਨਾ, ਇੰਡੀਆ ਅਲਾਇੰਸ ਨੇ ਦੇਖਣਾ ਵੀ ਭਾਈ ਕਿਹਨੂੰ ਜਿਹੜਾ ਬਣਾਉਣਾ, ਮੋਦੀ ਜੀ ਫਿਕਰ ਨਾ ਕਰਨ। ਮੋਦੀ ਜੀ ਦੇਸ਼ ਦੀ ਸਿਆਸਤ ਚੋਂ ਬਾਹਰ ਜਾ ਰਹੇ ਆ ਤੇ ਜਿੱਦਣ ਮੋਦੀ ਜੀ, ਮੈਂ ਤੁਹਾਨੂੰ ਦੱਸਤਾ ਵੀ ਪ੍ਰਧਾਨ ਮੰਤਰੀ ਵਾਲੀ ਕੁਰਸੀ ਤੋਂ ਰਹੇ, ਬੀਜੇਪੀ ਵੀ ਸਾਰੀ ਇਹਨਾਂ ਦੇ ਉਲਟ ਹੈ ਸਾਰੇ, ਕਿਉਂਕਿ ਇਹਨਾਂ ਨੇ ਵੀ ਕਹਿ ਲਓ ਪ੍ਰਧਾਨ ਮੰਤਰੀ ਜੀ ਨੇ ਜਿੰਨਾ ਟਾਈਮ ਰਿਹਾ ਚੰਮ ਦੀਆਂ ਚਲਾਈਆਂ, ਸਾਰੇ ਵੱਡੇ ਵੱਡੇ ਲੀਡਰ ਜਿਹੜੇ ਨੇ ਠੋਕ ਕੇ ਰੱਖੇ ਆ। ਇਹ ਹੁਣ ਇਹਨੂੰ ਵੀ ਜੋਗੀ ਨੂੰ ਵੀ ਠੋਕਣ ਨੂੰ ਫਿਰਦੇ ਸੀ। ਜਿੱਦਣ ਫਿਰ ਕੁਰਸੀ ਤੋਂ ਲੱਥਣਗੇ ਉਹ ਵੀ ਸਾਰੇ ਬਦਲਾ ਲੈਣਗੇ, ਉਵੇਂ ਠੋਕ ਕੇ ਉਹ ਰੱਖਣਗੇ।
ਹੁਣ ਪੰਜਾਬ 'ਚ ਰੈਲੀ ਕਰਨ ਵੀ ਆ ਰਹੇ ਆ, ਜਲੰਧਰ, ਗੁਰਦਾਸਪੁਰ।
ਸ਼ਾਇਦ ਪ੍ਰਧਾਨ ਮੰਤਰੀ ਉਹਨਾਂ ਦੀ ਲਾਸਟ ਰੈਲੀ ਹੋਈ ਆ ਪੰਜਾਬ 'ਚ, ਮੈਂ ਕਹੂੰਗਾ।
ਬਹੁਤ ਬਹੁਤ ਧੰਨਵਾਦ।